ਔਰ ਪੰਜਾਬ ਦੇ ਅੰਦਰ ਨਵੇਂ-ਨਵੇਂ ਮਿਆਰ ਜਿਹੜੇ ਹੈ ਬੈਡ ਗਵਰਨੈਂਸ ਜਿਹੜੇ ਹੈ ਉਹ ਸੈੱਟ ਕੀਤੇ ਜਾ ਰਹੇ ਨੇ ਅੱਜ ਇਸੇ ਇਹਨਾਂ ਮੁੱਦੇ ਦੇ ਮੁਤਲਕ ਕੀ ਅੱਜ ਸਾਡੇ ਨਾਲ ਗੱਲਬਾਤ ਕਰਨਾ ਸਾਡੇ ਸੁਭਾ ਪ੍ਰਧਾਨ ਸਾਡੇ ਸੁਭਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਨੇ ਤੇ ਮੈਂ ਹੁਣ ਜਾਖੜ ਜੀ ਨੂੰ ਬੇਨਤੀ ਕਰਾਂਗਾ ਕਿ ਬਿਨਾਂ ਦੇਰੀ ਦੇ ਜਿਸ ਮੰਤਵ ਨਾਲ ਪੱਤਰਕਾਰ ਮਿਲਣੀ ਸੱਦੀ ਹੈ ਆਪ ਸਭ ਨਾਲ ਅੱਜ ਦੀ ਆਪਣੀ ਗੱਲ ਸ਼ੇਅਰ ਕਰਨ ਜਾਖੜ ਸਾਹਿਬ ਸਤਿ ਸ਼੍ਰੀ ਅਕਾਲ ਸਾਰੇ ਸਾਥੀਓ ਤੁਹਾਡਾ ਬਹੁਤ ਧੰਨਵਾਦ ਅੱਜ ਛੁੱਟੀ ਦੇ ਦਿਨ ਜੇ ਤੁਸੀਂ ਆਪਣਾ ਸਮਾਂ ਕੱਢ ਕੇ ਇੱਥੇ ਆਏ ਹੋ ਬੜਾ ਅਹਿਮ ਮੁੱਦਾ ਹੈ ਜਿਹਨੂੰ ਲੈ ਕੇ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ ਪਰ ਮੁੱਦੇ ਸਾਰੇ ਹੀ ਐਵੇਂ ਹੀ ਹੈ ਜੀ ਕਿਉਂਕਿ ਪੰਜਾਬ ਦੀ ਵਹਿਤਰੀ ਨਾਲ ਪੰਜਾਬ ਦੇ ਅੱਜ ਦੇ ਹਾਲਾਤ ਨੂੰ ਜਿਹੜੇ ਸੰਬੰਧਿਤ ਮੁੱਦੇ ਹੈ ਬੜੇ ਲੋਕਾਂ ਨੂੰ ਚਿੰਤਾ ਲੋਕਾਂ ਦੇ ਮਨਾਂ 'ਚ ਹੈ ਮੁੱਖ ਜਿਹੜਾ ਮੁੱਦਾ ਹੈ ਉਹਦੇ ਧਿਆਨ ਤੋਂ ਪਹਿਲਾਂ ਮੈਂ ਅੱਜ ਦੀ ਤਰੀਖ ਤੇ ਤੁਹਾਡਾ ਧਿਆਨ ਦਿਵਾਉਣਾ ਚਾਹਨਾ ਸਾਬ ਅੱਜ 7 ਦਸੰਬਰ ਹੈ ਤੇ ਪਿਛਲੇ ਮਹੀਨੇ 7 ਨਵੰਬਰ ਦਾ ਥੋੜਾ ਚੇਤਾ ਕਰੋ ਸਾਬ ਤਰਨ ਤਰਨ ਬਾਏ ਇਲੈਕਸ਼ਨ ਦੇ ਅੰਦਰ ਅੱਜ ਦੇ ਦਿਨ ਪੰਜਾਬ ਦੇ ਡੀ ਫੈਕਟੋ ਚੀਫ ਮਿਨਿਸਟਰ ਕੇਜਰੀਵਾਲ ਸਾਬ ਨੇ ਉੱਥੇ ਇੱਕ ਬਿਆਨ ਦਿੱਤਾ ਸੀਗਾ ਵੀ ਮੈਂ ਗੈਂਗਸਟਰ ਦੇ ਪੰਜਾਬ ਦੇ ਗੈਂਗਸਟਰ ਨੂੰ ਕਹਿਣ ਲੱਗਿਆ ਵੀ 7 ਦਿਨਾਂ ਦੇ ਅੰਦਰ ਅੰਦਰ ਜਾਂ ਤਾਂ ਪੰਜਾਬ ਛੱਡ ਜਾਓ ਨਹੀਂ ਤਾਂ ਤੁਹਾਡੀ ਖੈਰ ਹੈ ਨਹੀਂ ਤੇ ਉਹ 7 ਦਿਨ ਜਿਹੜੀ 7 ਤਰੀਕ ਸੀ ਅੱਜ ਇੱਕ ਪੂਰਾ ਮਹੀਨਾ ਹੋ ਗਿਆ ਉਹ ਇੱਕ ਚੇਤਾਵਨੀ ਸੀਗੀ ਕਿ ਅੰਗਰੇਜ਼ੀ 'ਚ ਜਿਵੇਂ ਕਹਿੰਦੇ ਹੈ ਹੀ ਹੈ ਥਰੋਨ ਅ ਗੌਂਟਲਟ ਤੇ ਦੇ ਹੈਵ ਪਿਕਡ ਅਪ ਦਾ ਗੌਂਟਲਟ ਉਹਦੇ ਬਾਤੀਆਂ ਘਟਨਾਵਾਂ ਜੇ ਤੁਹਾਨੂੰ ਮੈਂ ਗਿਣਨ ਲੱਗਾ ਸਾਬ ਉਹਨਾਂ ਨੇ ਇੱਕ ਚੈਲੰਜ ਦੇ ਤੌਰ ਤੇ ਲੈ ਲਿਆ ਗੈਂਗਸਟਰਸ ਨੇ ਵੀ ਦਿਖਾਨੇ ਤਾਂ ਉੱਚ ਮਿਨਿਸਟਰੀ ਅਸੀਂ ਨੂੰ ਤੇਰਾ ਦੇਖਦੇ ਆਂ ਤੂੰ ਸਾਡਾ ਕੀ ਕਰਦਾ ਇੱਕ ਦੇ ਬਾਅਦ ਇੱਕ ਪੰਜਾਬ ਦੇ ਅੰਦਰ ਇੰਨਾ ਦਹਿਸ਼ਤ ਦਾ ਮਾਹੌਲ ਹੈ ਸਾਬ ਲਗਾਤਾਰ ਉਸ 7 ਸਤਰੀਕ ਦੇ ਬਾਅਦ ਮੇਰੇ ਖਿਆਲ ਕੋਈ ਦਿਨ ਜਾਂਦਾ ਹੀ ਨਹੀਂ ਜਿਸ ਦਿਨ ਕਿਤੇ ਕੋਈ ਗੋਲੀਬਾਰੀ ਕੋਈ ਮਰਡਰ ਕੋਈ ਸੋ ਕਾਲਡ ਐਨਕਾਊਂਟਰ ਕਿ ਅੱਜ ਵੀ ਮੇਰੇ ਰਾਜਸਵੇਰੇ ਲਾਡੋਵਾਲ ਉਥੇ ਉਹਦੇ ਤੇ ਜਿਹੜਾ ਉਹ ਟੈਕਸ ਵਾਲਾ ਟੋਲ ਟੈਕਸ ਵਾਲੇ ਉਤੇ ਉਥੇ ਫਾਇਰਿੰਗ ਹੋਈ ਹੈ ਕੁਝ ਦਿਨ ਪਹਿਲਾਂ ਅੱਜ ਜਦੋਂ ਇਹਨਾਂ ਦਾ ਸਭ ਤੋਂ ਪਹਿਲਾਂ ਸ਼੍ਰੀ ਜੀ ਫਰੋਸਪੁਰ ਮੈਂ ਜਾ ਕੇ ਆਇਆ ਇੱਕ ਆਰਐਸ ਦੇ ਆਰਐਸਐਸ ਦੇ ਕਾਰਜਕਰਤਾ ਨਵੀਨ ਫਰੋਸਪੁਰ ਬਹੁਤ ਹੀ ਸ਼੍ਰੀਵ ਪਰਿਵਾਰ ਤੋਂ ਸ਼੍ਰੀ ਮੁੰਡਾ ਸਾਰੇ ਮਤਲਬ ਹਰੇਕ ਪਾਰਟੀ ਦੇ ਲੋਕ ਉਥੇ ਜੁੜੇ ਸੀਗੇ ਉਹਦੇ ਸੰਸਕਾਰ ਦੇ ਉਹਦਾ ਮਰਡਰ ਹੋਇਆ ਤੇ ਕੱਲੇ ਉਹਦੇ ਨਾਲ ਨਹੀਂ ਉਹਦੇ ਥੋੜੇ ਦਿਨਾਂ ਬਾਅਦ ਜਾ ਕੇ ਫਿਰ ਫਿਰੋਜ਼ਪੁਰ ਦੇ ਅੰਦਰ ਦੋ ਦਿਨਾਂ ਬਾਅਦ ਉੱਥੇ ਇੱਕ ਬੱਸ ਦੇ ਉੱਤੇ ਖੁੱਲ੍ਹਾ ਫਾਇਰਿੰਗ ਹੁੰਦੀ ਹੈ ਉਹਦੇ ਬਾਅਦ ਆ ਲੁਧਿਆਣੇ ਵਰਗਾ ਸ਼ਹਿਰ ਤੁਸੀਂ ਮੈਂ ਇੱਕ ਇੱਕ ਕਰਕੇ ਜਣਨ ਲੱਗਾ 17 ਨਵੰਬਰ ਦੀਆਂ ਬੰਗੇ ਦੇ ਅੰਦਰ ਉੱਥੇ ਪੁਲਿਸ ਸਟੇਸ਼ਨ ਤੇ ਬੱਸ ਸਟੈਂਡ ਦੇ ਉੱਤੇ ਸਰੇ ਭਰੇ ਬਜ਼ਾਰ ਫਾਇਰਿੰਗ ਹੋਈ ਹੈ ਗੁਰਦਾਸਪੁਰ ਦੇ ਅੰਦਰ ਕਹਿੰਦੇ ਗੁਰਦਾਸਪੁਰ ਦੇ ਅੰਦਰ ਕਹਿੰਦੇ ਜੀ ਬੰਮ ਚੱਲਿਆ ਉਸ ਕਹਿੰਦੀ ਨਹੀਂ ਜੀ ਬਾਹਰ ਟਾਇਰ ਪਾਟ ਗਿਆ ਪਤਾ ਨਹੀਂ ਪੰਜਾਬ ਦੇ ਅੰਦਰ ਕਿੰਨੇ ਟਾਇਰ ਪਾਟਣ ਲੱਗੇ ਸਾਰੇ ਪੁਲਿਸ ਸਟੇਸ਼ਨਾਂ ਦੇ ਅੰਦਰ ਜਿਹੜੀ ਗੱਡੀ ਖੜੀ ਹੈ ਜਾਂ ਬਾਹਰ ਗੱਡੀ ਹੈ ਸਾਰੇ ਸਾਰਿਆਂ ਦੇ ਟਾਇਰ ਪੱਟੀਆਂ ਦੇ ਕੋਈ ਨਾ ਕੋਈ ਟਾਇਰ ਕੰਪਨੀ ਆਣ ਤੇ ਕੋਈ ਪਰਚੇ ਕਰਨੇ ਪੈਣਗੇ 29 ਤਰੀਕ ਨੂੰ ਲੁਧਿਆਣਾ ਮੈਰਿਜ ਪੈਲੇਸ ਦੇ ਅੰਦਰ ਉੱਥੇ ਦੋ ਬੰਦੇ ਮਾਰੇ ਗਏ ਸਰੇ ਆਮ ਉੱਥੇ ਗੁੰਡਾਗਰਦੀ ਹੋਈ ਹੈ 27 ਨਵੰਬਰ ਨੂੰ ਫਗਵਾੜੇ ਦੇ ਅੰਦਰ ਉੱਥੇ ਫਿਰ ਉਹ ਇੱਕ ਬਹੁਤ ਹੀ ਮੇਰੇ ਪੁਰਾਣੇ ਖੁੱਲ ਹੀ ਰਹੇ ਸਭ ਦਲਜੀਤ ਰਾਜੂ ਜੀ ਅੱਜ ਚਾਹੇ ਸਾਡੇ ਪਾਰਟੀ ਡਿਜਟਸ ਮੈਂ ਉਧਰ ਬੈਠਾ ਉਹ ਕਿਤੇ ਹੋਰ ਪਾਸੇ ਬੈਠੇ ਐ ਪਰ ਉਹਨਾਂ ਦੇ ਵੀ ਰਾਉਂਡ ਫਾਇਰ ਐ ਐਸਾ ਉਹਦੇ ਕਰਦੇ ਸਾਹਮਣੇ ਰਾਜੂ ਦੇ ਸਾਹਮਣੇ ਕਰਦੇ ਉੱਤੇ ਜਾ ਤੇ 5 ਕਰੋੜ ਰੁਪਏ ਉਸ ਮਤਨ ਤੋਂ 5 ਕਰੋੜ ਰੁਪਏ ਫਿਰੋਤੀ ਮੰਗੀ ਜਾ ਰਹੀ ਹੈ ਕੌਣ ਇਸ ਦਾ ਜਵਾਬ ਕੌਣ ਦੇਊਗਾ ਸਾ ਇਸੇ ਤਰ੍ਹਾਂ ਹੀ ਵੀ ਦਸ ਫਿਰੋਜ਼ਪੁਰ ਬਸ ਫਾਇਰਿੰਗ ਹੋਈ ਫਿਰ ਲੱਡੋ ਵਾਲਾ ਵਾਲਾ ਜੋ ਅੱਜ ਤਾਂ ਸਾਡੇ ਅਗੋਰ ਜਿਹੜਾ ਸੰਜੀਵ ਵਰਮਾ ਇੱਕ ਉਹਦਾ ਮਰਡਰ ਹੋਇਆ ਸੀਗਾ ਫਿਰ ਕਹਿੰਦੇ ਜੀ ਇਹਨਾਂ ਨੇ ਆਪਸ ਚ ਆਪਸ ਚ ਇਹਨਾਂ ਨੇ ਮਾਰਤਾ ਹਸਤਾ ਮਾਰਿਆ ਨਹੀਂ ਨਵੀਨ ਜਿਹੜਾ ਸੀਗਾ ਉਹਦੇ ਬਾਅਦ ਫਿਰੋਜ਼ਪੁਰ ਵਾਲਾ ਜਿਹਦੇ ਹੋਇਆ ਉਹਦੇ ਉਹਨਾਂ ਨੇ ਫਾਜ਼ਿਲਕਾ ਜਾ ਕੇ ਥੋੜੇ ਦਿਨ ਪਹਿਲਾਂ ਉੱਥੇ ਕਹਿੰਦੇ ਆਪਸ ਚ ਲੜਪੇ ਉਹਦੇ ਫਾਇਰਿੰਗ ਹੋ ਗਈ ਬਟ ਬੇਸਿਕ ਇਸ਼ੂ ਇਜ਼ ਜਿਹੜੇ ਲੋਕਾਂ ਨੇ ਸਾਜ਼ਿਸ਼ ਦੇ ਪਿੱਛੇ ਹੈ ਉਹਦਾ ਤਾਂ ਕਿਸੇ ਨੇ ਇੱਥੇ ਪਤਾ ਨਹੀਂ ਸਾਬ ਆਪ ਹੀ ਐਨਕਾਉਂਟਰ ਦਿਖਾ ਦਿੰਦੇ ਕੋ ਫੜਿਆ ਗਿਆ ਮਾਰੇ ਗਿਆ ਫਤਬਾਚੇ ਕਹਿ ਦਿੰਦੇ ਮਾਰੇ ਗਿਆ ਜੀ ਹੋਰ ਕੋਈ ਲੀਡ ਹੈ ਨਹੀਂ ਨਾ ਤਾਂ ਉਸ ਨਵੀਨ ਦੇ ਪਰਿਵਾਰ ਦਾ ਇੱਥੇ ਕਿਸੇ ਨੇ ਬਾਹ ਫੜੀ ਹੈ ਸਾਬ ਆ ਪੰਜਾਬ ਹੈ ਜਿੱਥੇ ਅੱਜ ਮਨ ਲੱਗਦਾ ਕਿਸੇ ਨੇ ਕਿਸੇ ਅੱਜਕੱਲ ਬਹੁਤ ਸਾਰੀ ਐਸੀ ਹੈਗੀਆਂ ਜੱਥੇ ਬੰਦੀਆਂ ਉਹਨਾਂ ਨੂੰ ਜਾ ਕੇ ਅਪਰੋਚ ਕਰਨਾ ਪਊਗਾ ਉਸ ਪਰਿਵਾਰ ਨੂੰ ਜਾਂ ਕਿਸੇ ਨੂੰ ਜਾ ਕੇ ਵੀ ਤੁਸੀਂ ਆਓ ਜੀ ਧਰਨਾ ਲਾ ਦਿਓ ਸਾਨੂੰ ਕੰਪਨਸੇਸ਼ਨ ਦਿਵਾਓ ਸਰਕਾਰ ਤੋਂ ਉਹ ਜਿੱਥੇ ਜਾ ਕੇ ਗੱਡਾ ਚੰਡਾ ਘੱਡ ਦਿੰਦੇ ਉੱਥੇ ਸਰਕਾਰ ਕੰਪਨਸੇਸ਼ਨ ਲੈ ਕੇ ਆ ਜਾਂਦੀ ਹੈ ਉਹਨਾ شریف ਪਰਿਵਾਰ ਨੇ ਇਹਨੇ ਕਿਹਾ ਵੀ ਸਾਡੀ ਤਾਂ ਇਨੀ ਮੰਗੇ ਜੀ ਕਿਸੇ ਹੋਰ ਦੀ ਜਾਨ ਇਸ ਤਰ੍ਹਾਂ ਨਾ ਜਾਵੇ ਅਸੀਂ ਤਾਂ ਆਪ ਦਾ ਸੰਸਕਾਰ ਕਰਨ ਲੱਗਿਆ ਜੇ ਸਿਆਣੇ ਵਗਦੇ ਉਹ ਵੀ ਕਹਿੰਦੇ ਦੇ ਕੋਈ 1000 ਜੱਥੇਬੰਦੀ ਨੂੰ ਫੜ ਕੇ ਲੈ ਆ ਕੇ ਉਥੇ ਲਾ ਦੇ ਪੰਜਾਬ ਦੇ ਅੰਦਰ ਲਾਓ ਜੀ ਤਰਨਾ ਬੋਡੀ ਦਾ ਉਦੋਂ ਸੰਸਕਾਰ ਹੋਊਗਾ ਜਦੋਂ ਸਾਨੂੰ ਨੌਕਰੀ ਦੇਓਗੇ ਸਾਨੂੰ ਕੋਈ ਉਹ ਕਰੋਗੇ ਸਾ ਆ ਆ ਸਰਕਾਰ ਐ ਸਰ ਆ ਸਰਕਾਰ ਜੇ ਜਿਹੜੇ ਕਹਰੇ ਕਿੱਥੇ ਕੇਜਰੀਵਾਲ ਸਾਹਿਬ ਹੈ ਕਿਥੇ ਭਗਵਾਨ ਦੁਮਾਨ ਜੀ ਦਾ ਚਲੋ ਉਹਨਾਂ ਨੂੰ ਲੰਬੀ ਮੈਂ ਤਾਂ ਸਿਹਤ ਕਹਿਣ ਲੱਗਿਆ ਸੀ ਕਹਿੰਦੇ ਵੀ ਉਥੇ ਇਲਾਜ ਵੀ ਬੜਾ ਚੰਗਾ ਹੁੰਦਾ ਹੈ ਬਟ ਗਏ ਹੈ ਇਨਵੈਸਟਮੈਂਟ ਲੈਂਡ ਹੋ ਸਕਦਾ ਚੀਨ ਇਨਵੈਸਟਮੈਂਟ ਆਵੇ ਪਰ ਜਿਹੜੇ ਅਸਲ ਚੀਫ ਮਿਨਿਸਟਰ ਪੰਜਾਬ ਦੇ ਕਿਤੇ ਕੇਜਰੀਵਾਲ ਸਾਹਿਬ ਥੋੜੀ ਜਿਹੜੀ ਆ ਗਿੱਦੜ ਬਬਕੀ ਹੈ ਗਿੱਦੜ ਬਬਕੀ ਕਹੂੰਗਾ ਸਾਹਿਬ ਉਹਨਾਂ ਨੇ ਤਾਂ ਕਰਕੇ ਦਿਖਾਤਾ ਹੁਣ ਤੁਸੀਂ ਕੀ ਕਰੀ ਜਾਂਦੇ ਹੋ ਦੱਸੋ ਉਹਨਸੇ ਜਿਹੜੇ ਕੰਮ ਵਾਸਤੇ ਲੱਗਣੀ ਸੀ ਪਰ ਉਹਨਾਂ ਦੀ ਰੇਟ ਡਸਨਟ ਰਨ ਟੂ ਫਾਰ ਉਹਨਾਂ ਨੇ ਕਹਿਤਾ ਉਹਨਾਂ ਨੇ ਚੈਲੰਜ ਲੈ ਲਿਆ ਉਹਨਾਂ ਨੇ ਆਪਣਾ ਕਰਕੇ ਦਿਖਾਤਾ ਕੇਜਰੀਵਾਲ ਸਾਹਿਬ ਲਜ਼ਾਰਤ میں ایک لسٹ پڑھنے لگا سب اس نوٹ ہے کوئی آئی کیو ٹیسٹ نہیں میں لے رہا پر میں تھوڑا ایک سوال ہے یہ نہ سن کے مجھے دسو کہ وہن وہ کی ہے سنجیو کالرا شرد ستیہ چوہان کلدیپ سنگھ گرپریت کور دیو ایشور سنگھ جتندر جین ششی ارپت شکلا नरेश अरोड़ा राम सिंह एस एस श्रीवास्तव टी के सिन्हा एस राय वी नीरजा अनीता पुंज ਕੋਈ ਤੁਹਾਨੂੰ ਪਤਾ ਲੱਗਿਆ ਵੀ ਆ ਕੀ ਕਿਹੜੇ ਕਿਹੜੇ ਨਾਮ ਪੜ ਰਹੇ ਮੈਂ ਸਰ ਪੰਜਾਬ ਦੀ ਜਨਤਾ ਨੂੰ ਪਤਾ ਹੈ ਸਰ ਇਹਨਾਂ ਦਾ ਜਦੋਂ ਮੈਂ ਆ ਸਾਰੇ ਸਪੈਸ਼ਲ ਹੈ ਕੱਲਾ ਇੱਕ ਬੰਦਾ ਜਿਹੜਾ ਨਾਨ ਸਪੈਸ਼ਲ ਹੈ ਉਹ ਐਸ ਧੀ ਗੌਰਵ ਯਾਦਵ ਆ ਸਾਰੇ ਜਿਹੜੇ ਮੈਂ 17 ਨਾਮ ਪੜਿਆ ਸਭ ਤੁਹਾਡੇ ਸਾਹਮਣੇ ਆ ਸਾਰੇ ਦੇ ਸਾਰੇ ਪੰਜਾਬ ਦੇ ਡੀਜੀਪੀ ਹੈ ਆ ਕੋਈ ਥਣੇਦਾਰਿਆ ਹਵਲਦਾਰ ਨਹੀਂ ਕਿਸੇ ਥਾਣੇ ਦੇ ਪੰਜਾਬ ਐਡੀ ਸਟੇਟ ਐਸ 12 ਡੀਜੀਪੀ ਰੈਂਕ ਦੇ ਆਫੀਸਰ ਥੇ ਆਰ 올 ਸਪੈਸ਼ਲ ਡੀਜੀਪੀ ਨਾਨ ਸਪੈਸ਼ਲ ਗੌਰਵ ਯਾਦਵ ਜੀ ਹੈ ਆਈ ਡੋਟ ਨੋ ਵਾਟ ਇਜ਼ ਸੋ ਸਪੈਸ਼ਲ ਅਬਾਊਟ ਥੀਸ ਆਈ ਟਾਈਮ ਪੰਜਾਬ ਦੇ ਹਾਲਾਤ ਤਾਂ ਸੁਧਰੇ ਨਹੀਂ ਸਬ ਆਤਾ ਹੈਗੇ ਅਗੇ 13 ਸਾਡੇ ਕੋਲ ਐਡੀਜੀਪੀ ਵੀ ਹੈ ਐਨਰਜੀ ਕਸਰਨੀ ਪੂੰਜੀ 13 ADGP ਹੈ ਇਹਨਾਂ ਨੂੰ ਕੰਪੇਅਰ ਕਰਕੇ ਦੇਖੋ ਸਭ ਹਰਿਆਣੇ ਦੇ ਅੰਦਰ ਕਿੰਨੇ ਡੀਜੀਪੀ ਹੈ ਇੱਕ ਹਰਿਆਣੇ ਦੇ ਅੰਦਰ ਇੱਕ ਡੀਜੀਪੀ ਹੈ ਸਾਡੇ ਕੋਲ 17 ਡੀਜੀਪੀ ਲਈ ਬੈਠੇ ਆ ਸਾਡੀ ਮਨ ਲਾਦਾ ਪ੍ਰੋਬਲਮ ਹੀ ਇੱਥੇ ਹੈ ਵੀ ਸਾਡੇ ਕੋਲ ਦੋ ਸੋ ਕਾਲਡ ਟਾਪ ਹੈਵੀ ਜਾਂ ਪਤਾ ਨਹੀਂ ਕਿਸ ਕਿਸਮ ਦੇ ਇਹਨਾਂ ਨੂੰ ਕੰਮ ਕਿਉਂ ਨਹੀਂ ਲਾ ਰੱਖਿਆ ਜਿਹੜੇ ਨੂੰ ਕੰਮ ਲਾ ਰੱਖਿਆ ਉਹਨਾਂ ਦੇ ਤੁਸੀਂ ਨਤੀਜੇ ਦੇਖ ਲਏ ਸਭ ਅੱਜ ਜਿਹੜੀ ਡਿਲੇ ਹੋਇਆ ਸਭ ਇਸ ਕਰਕੇ ਹੋਇਆ ਵੀ ਪੋਲਿਟੀਕਲ ਪਾਰਟੀ ਦੇ ਕਈ ਲੀਡਰਾਂ ਨੂੰ ਅੱਜ ਪੁਲਸ ਨੇ ਥਾਣੇ 'ਚ ਬੁਲਾ ਰੱਖਿਆ ਸੀਗਾ ਸਮਨ ਕੀਤਾ ਹੋਇਆ ਸੀਗਾ ਤੁਸੀਂ ਇਹਨੂੰ ਹੋਰ ਕਿਸੇ ਰਾਜਨੀਤਿਕ ਰੰਗ 'ਚ ਨਾ ਜੋੜ ਕੇ ਦੇਖਿਓ ਆਮ ਨਾਟ ਸਪੋਰਟਿੰਗ ਐਨੀ ਇੰਡੀਵਿਜੂਅਲ অর ਐਨੀ ਪਾਰਟੀ ਆਮ ਸਪੋਰਟਿੰਗ ਅ ਕੌਜ਼ ਔਰ ਜਿਹੜਾ ਸਾਡੇ ਸਾਹਮਣੇ ਅੱਜ ਮੈਂ ਜਿਸ ਗੱਲ ਵਾਸਤੇ ਤੁਹਾਨੂੰ ਇਸ ਗੱਲ ਦੇ ਨਾਲ ਜੋੜ ਕੇ ਕਹਿ ਰਿਹਾ ਆਹ ਚਿੰਤਾ ਦਾ ਵਿਸ਼ਾ ਹੈ ਕਿਸੇ ਇੱਕ ਸਪੋਕਸਪਰਸਨ ਦਾ ਨਹੀਂ ਵੀ ਉਹਨਾਂ ਨੂੰ ਪੁਲਸ ਨੇ ਬੁਲਾ ਲਿਆ ਅੱਜ ਚਿੰਤਾ ਦਾ ਵਿਸ਼ਾ ਹੈ ਵੀ ਆਹ ਤਾਂ ਗੈਂਗਸਟਰ ਜਿਹੜੇ ਸੀਗੇ ਸੀਗੇ ਜਿਨ੍ਹਾਂ ਨੇ ਮੈਂ ਘਟਨਾਵਾਂ ਦੱਸ ਰਿਹਾ ਇਹਨਾਂ ਗੈਂਗਸਟਰ ਤੋਂ ਵੀ ਮਾੜੀ ਜਿਹੜੀ ਬਿਮਾਰੀ ਪੰਜਾਬ ਦੇ ਅੰਦਰ ਲੱਗੀ ਖੜੀ ਹੈ ਸਾਬ ਉਹ ਹੈ ਗੈਂਗਸਟਰਸ ਇਨ ਯੂਨੀਫਾਰਮ ਫੁਰੌਤੀਆਂ ਲੈਂਦੇ ਆ ਸਾਬ ਜਦੋਂ ਲੈਂਡ ਪੂਲਿੰਗ ਪਾਲਿਸੀ ਨਹੀਂ ਕਾਮਯਾਬ ਹੋਈ ਇਹਨਾਂ ਨੇ ਆ ਜਿਹੜੀ ਹੈ ਐਕਸਟਰਸ਼ਨਲ ਆ ਰੈਕਟ ਹੈ ਆ ਪੁਲਿਸ ਆਫਸਰ ਦਾ ਜੁਮੇ ਪਾਤਾ ਜਿਸ ਤਰ੍ਹਾਂ ਲੀਡਰਸ ਨੇ ਕਈ ਪਾਰਟੀਆਂ ਦੇ ਲੀਡਰਸ ਨੇ ਗੋਡੇ ਟੇਕ ਰੱਖੇ ਜਿਨ੍ਹਾਂ ਨੂੰ اپੋਜੀਸ਼ਨ ਦਾ ਰੋਲ ਮਿਲਿਆ ਸੀਗਾ ਭਗਵੰਤ ਮਾਨ ਜੀ ਦੇ ਸਰਕਾਰ ਦੇ ਸਾਹਮਣੇ ਜਾਂ ਕੇਜਰੀਵਾਲ ਸਾਹਿਬ ਦੇ ਸਾਹਮਣੇ ਉਸੇ ਤਰ੍ਹਾਂ ਦੇ ਘੁਟਨੇ ਮਨੂੰ ਅੱਜ ਕਹਿੰਦੇ ਵੇ ਇਸ ਗੱਲ ਦਾ ਆਮ ਸੇਇੰਗ ਵਿਦ ਫੁੱਲ ਰਿਸਪੌਂਸਿਬਿਲਟੀ ਬਟ ਵਿਦ ਅ ਸੈਂਸ ਆਫ ਡੀਪ ਵਰੀ ਬੀ ਪੁਲਿਸ ਦੇ ਆਫੀਸਰਸ ਨੇ ਘੁਟਨੇ ਟੇਕ ਰੱਖੇ ਉਹਨਾਂ ਦੇ ਆਰਡਰ ਹੋ ਰਹੇ ਆ ਸਭ ਇੱਕ ਵੀਡੀਓ ਸਾਹਮਣੇ ਆਈ ਹੈ ਆਡੀਓ ਸਾਹਮਣੇ ਆਈ ਹੈ ਸਭ ਕੀ ਡਿਸਕਸ਼ਨਸ ਹੋ ਰਹੀ ਹੈ ਇਲੈਕਸ਼ਨ ਲੁੱਟਣ ਦੀ ਤਿਆਰੀ ਹੈ ਉਹ ਪੈਸੇ ਲੁੱਟਦੇ ਐ ਇਹਨਾਂ ਨੇ ਪੈਸੇ ਤੋਂ ਅੱਗੇ ਜਾ ਕੇ ਐਕਸਟਰਸ਼ਨਲ ਕੰਮ ਵੀ ਕਰਦੀ ਐ ਪੁਲਿਸ ਤੇ ਇਲੈਕਸ਼ਨ ਲੁੱਟਣ ਵਾਲਾ ਕੰਮ ਵੀ ਕਰ ਰਹੇ ਤੇ ਐੱਚੇ ਗੱਲ ਖਤਮ ਨਹੀਂ ਹੁੰਦੀ ਸਾਬ ਉਹਦੀ ਬਾਅਦ ਇਹਨਾਂ ਦੀ ਹਿਮਾਕਤ ਦੇਖੋ ਪੁਲਿਸ ਵੀ ਵੀ ਇਹਨਾਂ ਨੇ ਨੋਟਿਸ ਕੱਟਦੇ ਪੋਲੀਟੀਕਲ ਆਦਮੀਆਂ ਨੂੰ মিডিਆ ਨੂੰ ਸੋਸ਼ਲ ਮੀਡੀਆ ਤੇ ਅੱਜਕੱਲ ਸਾਰੇ ਸੋਸ਼ਲ ਮੀਡੀਆ ਵਾਲੇ ਬੈਠੇ ਐ ਅੱਜਕੱਲੇ ਧਾਰੀਵਾਲ ਨੂੰ ਨਹੀਂ ਗਿਆ ਸਾਬ ਰਤਨਦੀਪ ਤਾਰੀਵਾਲ ਨੂੰ ਨੋਟਿਕ ਇੱਕ ਨਿਕ ਨੂੰ ਗਿਆ ਆ ਮੈਂ ਸਰਦਾਰ ਨੰਬਰ ਨੰਬਰ ਤੁਹਾਡਾ ਵੀ ਲੱਗਣ ਵਾਲਾ ਹੈ ਸਾਬ ਕਿਤੇ ਕੋਈ ਵੀਡੀਓ ਆਡੀਓ ਤੁਸੀਂ ਚੜਾਤੀ ਨੰਬਰ ਤੁਹਾਡਾ ਵੀ ਲੱਗਣ ਵਾਲਾ ਹੈ ਸਾਬ ਇਸ ਕਰਕੇ ਅੱਜ ਜੇ ਉਹਨਾਂ ਨੂੰ ਕਿਸੇ ਇੱਕ ਬੰਦੇ ਨੂੰ ਬੁਲਾ ਲਿਆ ਘੱਲ ਹੋ ਜਾਦਾ ਸੁਨੀਲ ਨੂੰ ਵੀ ਨੋਟਿਸ ਆ ਜਾਊਗਾ ਵੀ ਤੁਸੀਂ ਆ ਵੀਡੀਓ ਪਾ ਪਾਈ ਕਿਵੇਂ ਆ ਤੁਸੀਂ ਸ਼ੇਅਰ ਕੀਤਾ ਕਿਵੇਂ ਆ ਉਹ ਹੀ ਪੁਲਸ ਹੈ ਸਾਬ ਜਿਨੇ ਕਿਹਾ ਸੀ ਆ ਵੀ ਆ ਜਿਹੜੀ ਵੀਡੀਓ ਹੋਈ ਹੈ ਜੇਲ ਦੇ ਅੰਦਰੋਂ ਉਸ ਲਾਰੈਂਸ ਮਿਸ਼ਨੋਈ ਵਾਲੀ ਮੈਂ ਵੀਡੀਓ ਜਿਹੜੀ ਦੋ ਇੰਟਰਵਿਊਜ਼ ਹੋਈਆਂ ਉਹਦੇ ਤੇ ਡੀਜੀਪੀ ਨੇ ਐਫੀਡੇਵਿਟ ਦਿੱਤਾ ਸੀਗਾ ਹਾਈ ਕੋਰਟ ਦੇ ਅੰਦਰ ਅਨੋਥ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਇਹ ਸਾਡੀ ਪੰਜਾਬ ਦੀ ਜੇਲ੍ਹ ਚ ਨਹੀਂ ਹੋਇਆ ਸਭ ਤੇ ਹੋਇਆ ਕਿ ਝੂਠ ਪ੍ਰੂਵ ਹੋਇਆ ਕਿ ਨਹੀਂ ਸਭ ਜਾ ਕੇ ਕੋਰਟ ਦੇ ਅੰਦਰ ਜਾ ਕੇ ਉਹਨਾਂ ਨੇ ਆਪਣੀ ਸਿੱਟ ਬਣਾਈ ਹਾਈ ਕੋਰਟ ਦੀ ਸੁਪਰਵੀਜ਼ਨ ਦੇ ਅੰਦਰ ਤੇ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਕੇ ਬਾਹਰ ਆ ਗਿਆ ਤੇ ਅੱਜ ਫੇਰ ਜਦੋਂ ਦੋ ਦਿਨ ਪਹਿਲਾਂ ਉਹ ਆਡੀਓ ਸਾਹਮਣੇ ਆਂਦੀ ਹੈ ਸ਼ਾਮ ਨੂੰ ਡਿਨਾਇਲ ਆ ਜਾਂਦਾ ਹੈ ਤਾਂ AI ਜਨਰੇਟਿਡ ਹੈ ਸਰ ਅਸੀਂ ਕਿਵੇਂ ਮੰਨ ਲਈਏ ਸਾਹਿਬ ਉਹਨਾਂ ਨੂੰ ਇਹ ਜਨਰੇਟਿਡ ਹੈ ਤੁਹਾਨੂੰ ਕਿਵੇਂ ਪਤਾ ਲੱਗਿਆ ਕਿਹੜੀ ਲੈਬ ਤੋਂ ਤੁਸੀਂ ਸਰਟੀਫਾਈ ਕਰਵਾਇਆ ਹੈ ਉਹ ਸਾਡੇ ਨਾਲ ਸਾਂਝੀ ਕਰ ਦਿਓ ਪਰ ਕੁਛ ਇਹ ਕਿਨੂੰ ਭਗਵੰਤ ਮਾਨ ਜੀ ਤਾਂ ਜਾਪਾਨ ਬੈਠੇ ਹੈ ਕੇਜਰੀਵਾਲ ਸਾਹਿਬ ਨਗਾਰਦ ਹੈ ਤੇ ਵਿਦਆਊਟ ਇਵਨ অথেন্টিਕੇਟਿੰਗ ਦ ਥਿੰਗ ਇਹਨਾਂ ਨੇ ਨੋਟਿਸ ਕੱਢਦੇ ਆਓ ਜੀ ਸਾਹਮਣੇ ਪੇਸ਼ ਹੋ ਸਾਨੂੰ ਸਬੂਤ ਲੈ ਕੇ ਆਓ ਤੁਸੀਂ ਪਾਈ ਕਿਵੇਂ ਕਿਧਰੋਂ ਤੁਹਾਡੇ ਸੋਰਸ ਹੈ ਉਹ ਤੁਹਾਡੇ ਤੋਂ ਇਨਫਾਰਮੇਸ਼ਨ ਦਾ ਸੋਰਸ ਮੰਗਣ ਲੱਗੇ ਤਾਂ ਤਾਂ ਫਿਰ ਗੱਲ ਖਤਮ ਹੋ ਗਈ ਸਾਬ ਤੁਸੀਂ ਆਪਣ ਕਿਸੇ ਨੇ ਤੁਹਾਡੇ ਨਾਲ ਗੱਲ ਗੱਲ ਹੀ ਨਹੀਂ ਕਰਨੀ ਅਗਰ ਕਿਸੇ ਵੀ ਨਿਊਜ਼ ਏਜੰਸੀ ਨੂੰ ਆ ਕੇ ਕਹਿਣ ਵੀ ਆਪਣਾ ਸੋਰਸ ਦੱਸੋ ਤਾਂ ਨਿਬੜ ਗਈ ਗਾਣੀ ਉਹਦੇ ਬਾਅਦ ਕਿੱਥੋਂ ਸੋਰਸ ਹੈ ਪਰ ਪਹਿਲਾ ਅਥੈਂਟੀਕੇਟ ਤਾਂ ਹੋਣੀ ਚਾਹੀਦੀ ਸੀ ਅਥੈਂਟੀਕੇਟ ਨਹੀਂ ਹੋਇਆ ਸਾਬ ਉਦੋਂ ਉਹਨਾਂ ਨੇ ਲਾਓ ਸਮਨ ਕਰਤਾ ਸਾਰਿਆਂ ਨੂੰ ਕਰਤਾ ਸਾਬ ਇਹ ਜਿਹੜੇ ਲੋਕ ਹੈ ਸਾਬ ਦੇ ਹ ਬਿਕਮ ਪਪਟਸ ਪੈਲਾਂ ਜਿਵੇਂ ਇਲਜ਼ਾਮ ਸਾਰੇ ਲਾਦੇ ਹੁੰਦੇ ਸੀ ਕਹਿੰਦਾ ਜੀ ਸੀਬੀਆਈ ਤਾਂ ਉਹ ਤੋਤੇ ਦਾ ਪਿੰਜਰਾ ਹੈ ਪੈਰਟ ਕੇਜਡ ਪੈਰਟ ਹੈ ਹ ਹ ਕੀ ਹੈ ਜੀ ਇਹ ਤਾਂ ਪਪਰਟੀ ਬਣ ਕੇ ਰਹਿ ਗਏ ਉੱਠ ਜਾ ਜਮੂਰੇ ਬੈਠ ਜਾ ਜਮੂਰੇ ਕਰਕੇ ਲੁੱਟ ਲੋ ਜੀ ਸਰੇਆ ਮ ਗੱਲ ਕਰ ਰਹੇ ਸਭ ਤੇ ਮੈਂ ਤਾਂ ਇਲੈਕਸ਼ਨ ਕਮਿਸ਼ਨ ਤੇ ਆ ਰਾਨਾ ਐਂ ਪੁਲਿਸ ਦੀ ਅਡਾਸਿਟੀ ਹ ਮਾਰਕਤ ਨਹੀਂ ਹੋਗੀ ਵੀ ਇਹਨਾਂ ਨੇ ਆ ਸਾਰਿਆਂ ਨੂੰ ਨੋਟਿਸ ਕੱਟਦੇ ਕੋ ਪੁੱਛਣ ਕੱਛਣ ਵਾਲਾ ਇਹਨਾਂ ਨੂੰ ਕਿਸੇ ਨੂੰ ਇਸ ਗੱਲ ਦਾ ਹੈ ਨਹੀਂ ਕਰਕੇ ਇਹਦੇ ਵਾਸਤੇ ਸਾਰਿਆਂ ਨੂੰ ਲਾਮਬੰਦ ਹੋਣਾ ਪਊਗਾ ਸਾਬ ਮੈਂ ਜਿਹੜੀ ਗੱਲ ਕਹਿ ਰਿਹਾ ਸਭ ਆ ਕੋਈ ਬੀਜੇਪੀ ਦਾ ਮਸਲਾ ਨਹੀਂ ਆ ਕੋਈ ਅਕਾਲੀ ਪਾਰਟੀ ਦਾ ਮਸਲਾ ਨਹੀਂ ਆ ਕੋਈ ਕਾਂਗਰਸ ਦਾ ਮਸਲਾ ਨਹੀਂ ਕਾਂਗਰਸ ਵਾਲੀ ਗੱਲ ਤੇ ਮੈਂ ਥੋੜਾ ਜਿਆਦਾ ਜਮਾਨ ਦਬਾ ਕੇ ਕਹਿ ਰਿਹਾ ਸਾਬ ਕਿਉਂਕਿ ਚਾਹੇ ਸਾਡੀ ਵਿਰੋਧੀ ਪਾਰਟੀ ਹੈ ਪਰ ਮੇਰਾ ਮਨ ਹੈ ਵੀ ਉਹਦੇ ਵਿੱਚ ਅਜੇ ਵੀ ਕਈ ਬੰਦੇ ਐ ਜਿਹਨਾਂ ਨੂੰ ਕੇਸ ਤੋਂ ਕੋਈ ਡਰ ਨਹੀਂ ਵੀ ਸਾਡੇ ਤੇ ਕੇਸ ਪਾ ਦੇਣ ਕਿਉਂ ਕੋਈ ਫਰਕ ਨਹੀਂ ਬਾਕੀ ਤਾਂ ਬੋਲਦਾ ਨਹੀਂ ਕੋਈ ਨਾ ਤਾਂ ਪੁਲਿਸ ਦੇ ਛੱਡੋ ਨਾ ਤਾਂ ਮੁੱਖ ਮੰਤਰੀ ਦੇ ਸਾਹਮਣੇ ਨਹੀਂ ਬੋਲਣਾ ਵੀ ਸਵੇਰੇ ਸਾਡੇ ਖਾਤੇ ਖੋਲ ਲੈਣਗੇ ਬਟ ਮੇਰਾ ਸਾਰੇ ਲਾਈ ਕਮੈਂਡਡ ਪੋਲਿਟਿਕਲ ਪਾਰਟੀਆਂ ਤੇ ਨਾਲ ਪੰਜਾਬ ਦੇ ਲੋਕਾਂ ਨੂੰ ਸਭ ਆ ਜਿਹੜਾ ੱੱੱਕਾ ਹੋ ਰਿਆ ਨੇ ਸਭ ਐਦੀ ਮਾਰ ਹੋ ਸਕਦਾ ਹੈ ਲੀਡਰ ਲੂਡਰ ਦਾ ਜਾ ਕੇ ਕਿਤੇ ਆਪਣਾ ਕੋਈ ਨਾ ਕੋਈ ਸਾਠ ਗਾਂਠ ਬਣਾ ਲੈਣਗੇ ਆ ਵਜਣੀ ਜਿਹੜਾ ਮਾਤੜ ਆਪਣੇ ਕੱਖ ਤੇ ਜਾ ਕੇ ਕੋਈ ਪਰਚਾ ਪੜਨ ਗਿਆ ਸੀ ਜਾਂ ਕੋਈ ਆਪਣੇ ਕੰਮ ਨੂੰ ਗਿਆ ਹੈ ਜਿਹਦੇ ਕੋਲ ਮੁਨਿਆਰੀ ਦੀ ਦੁਕਾਨ ਚੱਲਦੀ ਹੈ ਇਹ ਜਿਹੜੇ हां क्योंकि डीआईजी साहब पकड़े गए पटियाव पटियाला पता नहीं क्यों बदनाम कर रखे आप ऑडियो भी ओथे दी पटियाले दी है ते वो भी सारा कुछ ओही देख रहे सीगे एक्सटॉर्शन है साहब ਵੀ پیسے ਦੇਦੇ ਜਿਹੜੇ ਪ੍ਰੋਟੈਕਸ਼ਨ ਮਨੀ ਲੈਂਦੇ ਨੇ ਮਹੀਨਾ ਸਾਨੂੰ ਦੇ ਦੇ ਘਰ ਹਫਤਾ ਹਫਤਾ ਜਿਹੜਾ ਸੀਗਾ ਹਫਤਾ ਬੰਨ ਰੱਖਿਆ ਸੀ ਮਹੀਨਾ ਬੰਨ ਰੱਖਿਆ ਸੀ ਆਈ ਗੈਂਗਸਟਰਸ ਕਰਦੇ ਆ ਵੀ ਮਹੀਨਾ ਤੁਹਾਡੀ ਦੁਕਾਨ ਸਹੀ ਚੱਲਦੀ ਐ ਤੁਹਾਡੇ ਦੇ ਪੰਜਾਬ ਦੇ ਲੋਕਾਂ ਤੇ ਆ ਜਿਹੜੀ ਗੁੰਡਾਗਰਦੀ ਆ ਨਾ ਸਭ ਵਰਦੀ ਵਾਲੀ ਗੁੰਡਾਗਰਦੀ ਆ ਚੱਲੂਗੀ ਮੈਂ اپیل ਤਾਂ ਸਾਰਿਆਂ ਨੂੰ ਕਰ ਰਿਹਾ ਬਿਕੋਜ਼ ਸਾਰਿਆਂ ਨੂੰ ਆਪਣੇ ਆਪ ਸਾਨੂੰ ਸਾਰਿਆਂ ਨੂੰ ਹਮਲਾ ਮਾਰਨਾ ਪਊਗਾ ਪਰ ਇੱਕ ਆਪਣੇ ਮਨ ਦੀ ਗੱਲ ਮੈਂ ਕਹਿ ਬਿਨਾਂ ਰਹਿ ਨਹੀਂ ਸਕਦਾ ਸਾਬ ਬਿਕੋਜ਼ ਮੈਂ ਵੀ ਹਾਲਾਤ ਦੇਖ ਰਿਹਾ ਮੈਂ ਕੋਈ ਜੋਤਸ਼ੀ ਨਹੀਂ ਪਰ ਮੈਂ ਹਾਲਾਤ ਦੇਖਦਾ ਤੇ ਆ ਤਾਜ਼ਾ ਤਾਜ਼ਾ ਜਿਹੜੇ ਹਾਲਾਤ ਹੈ ਜਿਹੜੇ ਡੀਏਜੀ ਦੀ ਮੈਂ ਜ਼ਿਕਰ ਕਰ ਰਿਹਾ ਸਾਬ ਦੀਪਕ ਤਲਿਹਦੇੜ ਵਾਲੀ ਗੱਲ ਆ ਪਟਿਆਲਾ ਰਿਆ ਆ ਇੱਥੇ ਆਫਿਸ ਦਾ ਇੱਥੇ ਸੀ ਮੋਹਲੀ ਚ ਚੱਕਿਆ ਸੀ ਇਥੋਂ ਚੱਕ ਕੇ ਲੈ ਗਿਆ ਤਾਂ ਐਨ ਚੀਫ ਮਿਨਿਸਟਰ ਦੀ ਜੜ੍ਹ 'ਚੇ ਬੈਠੇ ਕੰਮ ਦੁਕੰਦਾਰੀ ਚੱਲ ਰਹੀ ਸੀਗੀ ਹੱਤਕੀ ਨੇ ਪਾਇਆ ਕੇਂਦਰ ਸਰਕਾਰ ਦੀ ਏਜੰਸੀ ਨੇ ਪਾਇਆ ਸਾਬ ਤੇ ਮੇਰੇ ਦੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਸਾਬ ਤੁਸੀਂ ਸਾਰੇ ਦੇਖ ਲੇ ਇੱਕ ਵਾਰੀ ਮੌਕਾ ਦਿਓ ਬੀਜੇਪੀ ਨੂੰ ਬਾਕੀ ਤਾਂ ਮੇਰੇ ਕੋਲ ਕੋਈ ਗਾਰੰਟੀ ਨਹੀਂ ਮੈਂ ਕਹਿ ਦਿਆਂ ਜੀ ਵੀ ਮੈਂ ਨਸ਼ਾ 2 ਦਿਨ 'ਚੇ ਖਤਮ ਕਰ ਦੂੰਗਾ ਜਾਂ ਮੈਂ ਆਹ ਕ੍ਰਾਪਸ਼ਨ ਪੂਰੀ ਖਤਮ ਕਰ ਦੂੰਗਾ ਪਰ ਆ ਜਿਹੜੀ ਵਰਦੀ ਵਾਲੀ ਐਕਸਟਰਸ਼ਨ ਹੈ ਸਾਬ ਸਾਰੇ ਡੈਟਿਫਾਈਡ ਹੈ ਸਾਬ ਜਿਹੜਾ ਪੰਜਾਬ ਚ ਰਹਿੰਦਾ ਹੈ ਮਾੜੀ ਮੋਟੀ ਜੀ ਨੂੰ ਥੋੜਾ ਬਹੁਤ ਅੰਦਰ ਬਾਹਰ ਨਿਗਾ ਰੱਖਦਾ ਆਪਣੇ ਆਲੇ ਦੁਆਲੇ ਦੇ ਸਭ ਨੂੰ ਪਤਾ ਹੈ ਚਾਹੇ ਉਹ ਪੋਲੀਟੀਸ਼ੀਅਨ ਹੈ ਵੀ ਆ ਕਿਹੜਾ ਕਰਪਟ ਹੈ ਕਿਹੜਾ ਦਲਾਲ ਹੈ ਕਿਹੜੀ ਪਾਰਟੀ ਦਾ ਹੈ ਮੈਂ ਨਹੀਂ ਕਹਿੰਦਾ ਕਿ ਸਾਰੇ ਸਾਰੇ ਤਾਂ ਹੈ ਜੀ ਦੇ ਆਰ ਜਿਹੜੀਆਂ ਕਾਲੀਆਂ ਪਿੰਡ ਹੈ ਹਰ ਇੱਕ ਥਾਈ ਹੈ ਤੇ ਹਰੇ ਇਦਾਰੇ ਚ ਪੋਲੀਟੀਕਲ ਇਦਾਰੇ ਚ ਪੁਲਿਸ ਦੇ ਅੰਦਰ ਹੈ ਐਡਮਿਨਿਸਟ੍ਰੇਸ਼ਨ ਦੇ ਅੰਦਰ ਹੈ ਪਰ ਸਾਰਿਆਂ ਤੋਂ ਮਾੜੀ ਜਿਹੜਾ ਖੌਫ ਜਿਹਦਾ ਪੰਜਾਬ ਨੂੰ ਕਰ ਰੱਖਿਆ ਨਾ ਸਾਬ ਆ ਵਰਦੀ ਵਾਲੀ ਸਭ ਉਹਦੇ ਚ ਮੇਰਾ ਮੰਨ ਹੈ ਪੰਜਾਬ ਪੁਲਿਸ ਇਸ ਕੈਪੇਬਲ ਆ ਐਨੀ ਟਾਸਕ ਵਿਚ ਇਜ਼ 기ਵਨ ਟੂ them ਬਟ ਕਾਲੀਆਂ ਭੇਡਾਂ ਜਿਹੜੀਆਂ ਐਕਸਟਰਸ਼ਨ ਵੀ ਅਸੀਂ ਕਮਾਉ ਕੂ ਤਾਂ ਤੁਹਾਡੇ ਦੁਧਾਰੂ گاਵਾਂ ਵਾਂਗ ਉਹਨਾਂ ਨੂੰ ਜਿਸ ਤਰ੍ਹਾਂ ਪੋਸਟਿੰਗਸ ਦੇ ਰੱਖੀਆਂ ਆ ਉਹ ਲੰਗਨੀਆਂ ਅਣਦੇਖੀ ਕਰੀ ਜਾਂਦੇ ਉਹਨਾਂ ਦੇ ਧੱਕੇ ਤੇ ਜੇ ਜੜੋਂਾਂ ਕੱਢ ਦਈਏ ਸਾਬ ਆ ਤਾਂ ਗਰੰਟੀ ਮੈਂ ਦੇ ਸਕਦਾ ਬੀਜੇਪੀ ਕੰਨੀਓ ਵੇ ਬਾਕੀ ਅੱਜ ਦੇ ਦਿਨਾਂ ਲੜਾਈ ਲੜੀ ਇਹ ਸਾਰਾ ਕੰਮ ਆਪਾਂ ਉੱਤੇ ਛੱਡਦੇ ਹੋ ਵੀ ਆ ਕੇ ਕਰ ਦੇਣਗੇ ਸਾਰੇ ਨੂੰ ਲਾਮਬੰਦ ਹੋਣਾ ਪਊਗਾ ਵੀ ਵਿਲ ਨਾਟ ਟੋਲਰੇਟ ਦਿਸ ਕਾਈਂਡ ਆਫ ਐਕਸਟਰਸ਼ਨ ਅੱਜ ਮਸਲਾ ਇੱਕ ਬੰਦੇ ਨੂੰ ਬੁਲਾਇਆ ਕਿ ਇੱਕ ਦੂਜੇ ਲੀਡਰ ਨੂੰ ਬੁਲਾ ਲਿਆ ਕਰ ਨੂੰ ਬੁਲਾ ਲੈਣ ਦੇ ਇਸ ਕਿਸਮ ਦੀ ਆ ਜਿਹੜੀ ਗੁੰਡਾਗਰਦੀ ਹੈ ਆਈ ਸਟਿਲ ਇਨਸਿਸਟ ਵੀ ਭਗਵਾਨ ਤੁਮਨ ਜੀ ਆਜੋ ਮੁੜ ਕੇ ਅਜਾਣਾ ਕੱਲਾਣਾ ਉਹਨਾਂ ਨੂੰ ਪਤਾ ਨਹੀਂ ਆ ਕੇ ਤੇ ਆ ਸਮੋਤ ਪਹਿਲੇ ਸਭ ਤੋਂ ਪਹਿਲਾਂ ਤਾਂ ਉਹ ਜਿਹੜੀ ਆਡੀਆ ਹੈ ਉਹਨੂੰ ਅਥੈਂਟੀਕੇਟ ਕਰਕੇ ਟਾਈਮ ਬਾਉਂਡ ਤਰੀਕੇ ਨਾਲ ਦੱਸੋ ਉਹਦੀ ਵਿਰਾਸਿਟੀ ਪ੍ਰੂਵ ਕਰੋ ਇਹ ਗਲਤ ਹੈ ਇੱਕ ਸਹੀ ਹੈ ਉਹਦੇ ਬਾਅਦ ਅੱਗੇ ਦੀ ਕਾਰਵਾਈ ਕਰੋ ਇਸ ਤਰ੍ਹਾਂ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੁਸੀਂ ਇਲੈਕਸ਼ਨ ਲੁੱਟਣਾ ਚਾਹਦੇ ਹੋ ਬੀਜੇਪੀ ਕਦੇ ਵੀ ਇਸ ਗੱਲ ਦਾ ਇਜਾਜ਼ਤ ਨਹੀਂ ਦੇਊਗੀ ਇਸ ਵਾਸਤੇ ਅੱਜ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਸੀ ਸਾਬ ਥੈਂਕ ਯੂ ਤੁਹਾਡੇ ਸਾਥ ਪੁਲਿਸ ਸਿੱਧਰੋ ਸਿੱਧਰੋ ਕਿ ਬਹੁਤ ਹੀ ਬਾਰੇ ਫਿਰ ਖਰੋਤ ਬੋਤ ਸਾਬ ਉਹ ਵੀ ਉਹ ਤਾਂ ਕੇਸ ਜਿਹੜਾ ਉਹ ਤਾਂ ਸਾਰਾ ਹੀ ਫਰੋਤੀ ਦਾ ਹੈ ਵੀ ਹਫਤਾ ਲਿਆ ਹੜਾ ਪਾਣੀ ਹੋ ਕੀ ਕਰਨਾ ਦਾਣਾ ਪਾਣੀ ਜਿਹੜਾ ਨਹੀਂ ਕੀ ਰੱਖੀ ਨਾ ਸੀ ਆ ਕੋ ਉੱਚਾ ਪਾਣੀ ਆ ਉਹ ਤਾਂ ਸਦਾ ਹਫਤੇ ਦਾ ਤੂੰ ਦੇ ਕੇ ਦਿਓ ਤਾਂ ਵੀਡੀਓ ਉਹ ਤੁਹਾਡੇ ਸਾਹਮਣੇ ਸਭ ਆ ਜਿਹੜਾ ਆ ਇਲੈਕਸ਼ਨ ਡੁੱਟੀ ਜਾ ਰਹੀ ਸਭ ਇਹ ਸਾਰੇ ਦਿਨ ਕਨਸਟੀਚਿਊਸ਼ਨ ਦੀ ਕਾਪੀ ਚੱਕੀ ਫਿਰਦੇ ਸਾਰੇ ਦਿਨ ਵੋਟ ਚੋਰੀ ਦੀ ਗੱਲ ਕਰੀ ਜਾਂਦੇ ਐਸਆਰ ਨੂੰ ਲੈ ਕੇ ਆ ਤਾਂ ਇਲੈਕਸ਼ਨ ਹੀ ਚੋਰੀ ਹੋਈ ਜਾਂਦਾ ਸਰਿਆਂ ਮੇ ਇਲੈਕਸ਼ਨ ਚੋਰੀ ਹੋ ਜਾਂਦਾ ਵਿਦੈਕਸ਼ਨ ਤੋਂ ਨੰਨੀ ਮੈਂ ਦੇਣਾ ਹੋਰ ਉਸ ਤੋਂ ਜ਼ਿਆਦਾ ਹੋਰ ਕਿਹੜਾ ਸਮਝੇ ਜਾਂਦਾ ਜਕਰ ਸਾਹਿਬ ਇੱਕ ਸਵਾਲ ਇਹ ਵੀ ਹੈ ਕਿਉਂਕਿ ਤੁਸੀਂ ਗੈਂਗਸਟਰ ਨੂੰ ਸਵਾਲ ਪੁੱਛੇ ਨੇ ਕੁਸ਼ਨ ਪਹਿਲਾਂ ਆਮਾਦੀ ਪਾਰਟੀ ਦੇ ਪ੍ਰੈਸੋਨੈਂਸ ਕੀ ਕੀ ਸੀ ਉਹ ਕਹਿੰਦੇ ਇੱਕ ਹੋਰ ਆਡੀਓ ਵਾਇਰਲ ਹੋ ਰਹੀ ਹੈ ਲਾਰੈਂਸ ਬਿਸ਼ਨੂਏ ਦੀ ਜਿਹੜਾ ਪਹਿਲਾਂ ਗੱਲ ਕਰ ਰਿਹਾ ਹੈ ਲਾਰੈਂਸ ਬਿਸ਼ਨੂਏ ਦਾ ਜੇਲ੍ਹ ਚ ਹੈ ਗੁਜਰਾਤ ਚ ਇਸ ਵਕਤ ਤਾਂ ਉਹ ਜਿਹੜਾ ਹੈਗਾ ਉੱਥੋਂ ਆਡੀਓ ਆ ਰਹੀ ਹੈ ਸਾਹਮਣੇ ਤਾਂ ਅਖੀਰਕਾਰ ਜਦ ਉੱਥੇ ਦੇ ਐਂਸਰ ਜਿਹੜਾ ਹੈਗਾ ਫੋਨ ਤੇਲੇ ਗੱਲਾਂ ਕਰ ਰਹੇ ਨੇ ਉਸ ਤੋਂ ਸਵਾਲ ਕਰ ਰਹੇ ਮੈਂ ਕਹਿ ਰਹਾ ਵੀ ਤੁਸੀਂ ਉਹਦੀ ਵੀ ਆਡੀਓ ਚੈੱਕ ਕਰਵਾ ਲੋ ਆਡੀਓ ਵੀ ਚੈੱਕ ਦੋਨੋਂ ਦੇ ਕਰਾਓ ਤੁਸੀਂ ਲਾਰੈਂਸ ਵਾਲੀ ਦਾ ਤੁਹਾਡੇ ਠਾ ਦੇਣੀ ਚੱਜਗੀ ਵੀ ਆ ਜੈਨੂਇਨ ਹੈ ਤੇ ਇੱਥੇ ਵਾਲੇ ਐਸਐਸਪੀ ਦੇ ਤੁਸੀਂ ਕਹਿੰਦੇ ਵੀ ਇਹ ਆਈ ਆਈ ਜਨਰੇਟਿਡ ਹੈ ਉਹ ਕੀ ਗਾਰੰਟੀ ਹੈ ਤੁਹਾਡੇ ਕੋਲ ਵੀ ਉੱਥੇ ਵਾਲੀ ਜਿਹੜੀ ਪ ਪੈਰੀ ਵੀ ਆਈ ਕੰਮ ਕਰੀ ਜਾਂਦਾ ਸੀਗਾ ਮੇਰੇ ਖਿਆਲ ਚ ਨਾਈਟ ਕਲੱਬਸ ਤੋਂ ਪੈਸੇ ਕੋਸੇ ਕੱਟੀ ਗਰੀ ਜਾਂ ਲਿਓ ਜੀ ਉੱਥੇ ਵੇਚਣਾ ਮਾਲ ਵੇਚਣਾ ਤੁਸੀਂ ਡਬਲ ਸਟੈਂਡਰਡ ਸਾਹਿਬ ਅੱਜ ਇਹਨਾਂ ਨੂੰ ਪੈਰੀ ਆਦ ਆ ਗਿਆ ਜਿਹਨਾਂ ਨੂੰ ਉੱਥੇ ਗੁਜਰਾਤ ਯਾਦ ਆ ਗਿਆ ਤੁਸੀਂ ਆਪਣਾ ਕਰਤਾ ਸਮੋ ਪਹਿਲਾਂ ਆਪਣੇ ਵਾਲਾ ਠੀਕ ਕਰਕੇ ਦੱਸੋ ਤੇ ਬਾਅਦ ਗੁਜਰਾਤ ਦਾ ਜਵਾਬ ਵੀ ਲੈ ਦੇਾਂਗੇ ਹੋਰ ਤੁਸੀਂ ਰੈਡ ਟੇਕ ਅਕਸਰ ਦੀ ਗੱਲ ਸਾਹਮਣੇ ਆਈ ਹੈ ਮੈਡਮ ਮੌਜੂਦ ਕੌਫੀ ਵੀ ਨਹੀਂ ਗਿਆ ਕਿ ਪੰਜਾਬ ਦਾ ਮਿਨਿਸਟਰ ਬੰਨਾ ਸਾਹ ਘੱਟੋ ਘੱਟ 5 ਦੇ 2 ਚ ਗਮਾ ਕੇ ਲਾਟੇ ਇਕੱਠੇ ਕਰਕੇ ਕਰੋੜੇ ਇਹ ਬੰਦੇ ਕਰਦੇ ਇਹਨੂੰ ਦਿੱਤਾ ਲੋਕਾਂ ਨੇ ਜੋ ਸਿੱਧੂ ਜੀ ਆ ਕੇ ਸਾਲ ਅਸਰ ਚਾਹੁੰਦੇ ਆਪ ਦੇ ਦੇਖੋ ਕੁਆਲੀਫਾਈ ਤਾਂ ਕਰਦੇ ਆ ਸਭ ਕਾਂਗਰਸ ਦੇ ਕ੍ਰਾਈਟੇਰੀਆ ਦੇ ਨਾਲ ਕਿਉਂਕਿ ਮੇਰੇ ਤੋਂ ਸਵਾਲ ਤੁਸੀਂ ਪੁੱਛਿਆ ਨਾ ਸਾਬ ਬੜਾ ਗਲਤ ਪੁੱਛਿਆ ਸਵਾਲ ਬਈ ਉਹਦੇ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਦੇ ਕ੍ਰਾਈਟੇਰੀਆ ਕਹੀ ਹੈ ਸਾਬ ਹੱਸਤਾ ਪਹਿਲੇ ਪ੍ਰੀਲਿਮਿਨਰੀ ਚ ਫੇਲ ਹੋ ਗਏ ਸੀਗੇ ਹੱਸਤਾ ਪ੍ਰੀਲਿਮਿਨਰੀ ਚ ਫੇਲ ਹੋ ਗਏ ਪਰ ਉਸੇ ਪਾਸ ਹੈ ਆਪਣੇ ਸਿੱਧੂ ਸਾਹਿਬ ਤੇ ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀ ਕਿ 500 ਕਰੋੜ ਰੁਪਏ ਜਿਹੜੇ ਮੈਂ ਗੱਲ ਸੁਣੀ ਸੀਗੀ ਸਾਬ ਫ্রম ਦਾ ਹਾਰਸਿਸ ਮਾਉਥ ਯਾ ਹਾਰਸਿਸ ਉਹ ਦਾ ਫਿਲੀ ਦੇ ਮਾਉਥ ਜਨਾ ਉਹਦੇ ਜੁਆਕਾਂ ਦੇ ਮੂੰਹ ਸੁਣੀ ਸੀਗੀ ਵੀ ਉਹਨੂੰ ਨਹੀਂ ਮਿਲੀ ਮੁੱਖ ਮੰਤਰੀਸ਼ਿਪ ਸਾਨੂੰ 350 ਕਰੋੜ ਰੁਪਏ ਚ ਮਿਲੀ ਹੈ ਤੋ ਸਰ ਦਾ ਕਿਹਦਾ ਨਾਮ ਮੈਂ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਉਹਨਾਂ ਦਾ ਦੰਨਾ ਅੱਗੇ ਫਰਜੰਦ ਦਾ ਨਾਮ ਲੈ ਰਿਆਂ ਉਹਨਾਂ ਦੇ ਜਿਹੜੇ ਕੋਈ ਫਰਜੰਦ ਸੀਗੇ ਉਹਨਾਂ ਨੇ ਆ ਕੇ ਤੇ ਗੱਲ ਦੱਸੀ ਵੀ ਸਾਢੇ 350 ਚ ਲੀਏ ਪੁੰਨ ਨਹੀਂ ਮਿਲਦੀ ਤੇ ਬਾਕੀ ਦਾ ਆ ਕਾਂਗਰਸ ਪਹੁੰਚੀ ਕਿਥੇ ਸਾਬ ਇਹ ਨਾ ਕਰਕੇ ਸਭ ਨਾ ਤਾਂ ਮਨੂੰ 350 ਦੀ ਮੇਰੇ ਕੋਲ ਕੋਈ ਆਡੀਓ ਪ੍ਰੂਫ ਹੈ ਸਭ ਨਾ ਮੇਰੇ ਕੋਲ 500 ਦਾ ਹੋ ਸਕਦਾ ਮਿਸਿਸ ਸਿੱਧੂ ਕੋਲ ਹੋਵੇ ਪਰ ਮਨ ਨੂੰ ਇਹਨਾਂ ਦਾ ਪਤਾ ਹੈ ਮੇਰੇ ਕੋਲ ਡਿੰਪੇ ਜਿਹੜਾ ਉਹ ਜਿਹੜਾ 200 ਅੱਜ ਵੀ ਰਿਹਾ ਹੈ ਵੀ ਇੱਥੇ ਡਾਕੂ ਲਿਆ ਕੇ ਬਿਠਾ ਰੱਖੇ ਕਾਂਗਰਸ ਨੇ ਉਹ ਡਾਕੂ ਅੱਜ ਵੀ ਉੱਥੇ ਬੈਠੇ ਸਰ ਜਖਰ ਸਾਹਿਬ ਉਹ ਡਾਕੂ ਜਿਨ੍ਹਾਂ ਦੀ ਮੈਂ ਗੱਲ ਕਰੀ ਜਾਂਦਾ ਸਾਹਿਬ ਦੇ ਆਰ ਸਟਿਲ ਹੋਲਡਿੰਗ ਪੋਜੀਸ਼ਨ ਆਫ ਪਾਵਰ ਵਿਦਨ ਕਾਂਗਰਸ ਜਿਹੜੇ ਲੋਕ ਟੈਸਟ ਲੈਂਦੇ ਆ ਵੀ ਆਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਨਹੀਂ ਸਕਦਾ ਉਹ ਬੀਬਾ ਜੀ ਵੀ ਬੈਠੇ ਆ ਜਿਨ੍ਹਾਂ ਨੇ 300 ਜਾਂ 500 ਜਾਂ ਜਿਹੜਾ ਕੁਝ ਵੀ ਲਿਆ ਸੀਗਾ ਉਹ ਵੀ ਉੱਥੇ ਬੈਠੇ ਐ ਸੋ ਅੱਗੇ ਅੱਗੇ ਦੇਖੀ ਹੁੰਦਾ ਹੈ ਕਿਆ ਤੁਸੀਂ ਕਿਹਾ ਇੱਕ ਦੋ ਤਿੰਨ ਕ੍ਰਾਈਟੇਰੀਆ ਚ ਤੁਸੀਂ ਪਹਿਲੇ ਫੇਲ ਹੋ ਗਏ ਜੋ ਕ੍ਰਾਈਟੇਰੀਆ ਕਿਹੜੇ ਕਿਹੜੇ ਸੀ ਉਹ ਮੈਂ ਦੱਸ ਰਿਹਾ ਜਿਹੜੇ ਬੀਬਾ ਜੀ ਉਹ ਹੀ ਦੱਸਣਗੇ ਕੀ ਹੈ ਜੀ ਕਈ ਕ੍ਰਾਈਟੇਰੀਆ ਇਹਦੇ ਵਿੱਚ ਇੱਥੇ ਮਾਰੇ ਸਰ ਯਾਦ ਹੈ ਸਟੇਟ ਚ ਸਰਕਾਰ ਬਣਾਉਣ ਦੀ ਗੱਲ ਪਰ ਇੱਕ ਗੱਲ ਹੈ ਸ਼ਾਇਦ ਮੈਂ ਗਲਤ ਹਾਂ ਕਿਉਂਕਿ ਉਸ ਰੱਬ ਤੇ ਪਹੁੰਚ ਨਹੀਂ ਬਾਅਦ ਚ ਬੰਦਾ ਛੁੱਟਾ ਖਾ ਕੇ ਫੇਰ ਅਕਲ ਆਂਦੀ ਹੈ ਇੱਕ ਸਾਡੇ ਬਾਗੜੀ ਚ ਕਹਾਵਤ ਹੈ ਕਹਿੰਦੇ ਕਾਇਰ کٹل کروپ جڑ اور کل بدھی کا کھوٹ اتنے اوکن تب چھپیں جب وہ لکشمی جی کی اوٹ ہوسکتا ساڑھے تنسوالیتے کو اکتی پانسو دی پادھندے شاید کریٹیرے سارے اٹھ جانے سی او ہستاو ساڑھے لیگ چھے ہیں نی وہ چیڑھے لیگ اونا تو وہ آو دا انتجام کرتا ہے جو بیان دیتا ہے ایک پاس ہے کونگرس پنجاب کی تیاری ہے کہ یہ سکتا ہے جو بیان دیتا ہے کونگرس پاس ہے جو بیان دیتا ਕਿਸੇ ਪਾਰਟੀ ਦਾ ਚਾਹ ਕਾਂਗਰਸ ਦਾ ਚਾਹ ਕਿਸੇ ਦਾ ਕੋਈ ਇਸ ਕਿਸਮ ਦਾ ਬਿਆਨ ਦਿੰਦਾ ਬਹੁਤ ਹੀ ਘਟੀਆ ਸ਼ਰਮ ਸ਼ਰਮਸ਼ਾਰ ਮਤਲਬ ਉਹਨਾਂ ਨੂੰ ਬੰਦੇ ਨੂੰ ਪੁਣੇ ਅੰਦਰ ਚੱਕੀ ਮਾਰ ਕੇ ਦੇਖਣੀ ਚਾਹੀਦੀ ਹੈ ਬਹੁਤ ਹੀ ਇਹਦਾ ਜਿੰਨੀ ਨਿੰਦਾ ਕੀਤੀ ਜਾਵੇ ਮੈਂ ਚੈੱਕ ਕਰ ਰਿਹਾ ਸੀ ਉਹ ਹੈ ਕੀ रावत ਸਾਹਿਬ ਕਿਉਂਕਿ ਸਾਡੇ ਦਾ ਹੱਥ ਦੂਜੇ रावत ਨਾਮ ਸਾਹਿਬ ਨਾਲ ਲੱਗੇ ਸੀਗੇ ਖੈਰ ਛੋਟੇ ਮੀਆਂ ਤੋਂ ਛੋਟੇ ਮੀਆਂ بڑے ਮੀਆਂ ਸੁਭਾਨ ਅੱਲਾ ਉਹ ਇਹਨਾਂ ਤੋਂ ਦਾ ਸੀਗੇ ਪਰ ਮੈਂ ਉਹ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਉਹ ਕਹਿ ਰਿਹਾ ਸਾਬ ਉਹ ਤਾਂ ਮੈਂ ਤੁਹਾਨੂੰ ਪੁੱਛ ਲੈਣੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਕਿੰਨਾ ਰੇਟ ਹੈ ਪਰ ਸੱਲੋ ਸੱਲੋ ਮੈਂ ਮੈਂ ਜਿਹੜੀ ਗੱਲ ਕਰਨ ਲੱਗਾ ਆਪਾਂ ਦਾ ਬੜਾ ਸੀਰੀਅਸ ਨਹੀਂ ਆ ਸੀਰੀਅਸ ਇਸ਼ੂ ਹੈ ਜਿਹੜਾ ਇਸ रावत ਸਾਹਿਬ ਨੇ ਕੰਮ ਕਿਹਾ ਨਾ ਜੀ ਆਹ ਸੀਰ ਸਾਹਿਬ रावत ਆ ਤਾਂ ਆਪ ਚਰ ਮਾਤੜਣਾ ਮੈਂ ਦੇਖ ਰਿਹਾ ਕੋ ਪੋਜੀਸ਼ਨ ਵੀ ਹੈ ਮੇਰੇ ਖਿਆਲ ਕੋਈ ਤੇ ਪਾਰਟੀ ਚ ਪੋਜੀਸ਼ਨ ਹੈ ਨਹੀਂ ਇਸ ਸੋ ਕਾਲਡ ਆਪਣਾ ਸੈਲਫ ਸਟਾਈਲ ਲੀਡਰ ਹੈ ਪਰ ਮੈਂ ਪੰਜਾਬ ਦੇ ਲੀਡਰਾਂ ਦੇ ਬਿਆਨ ਸੁਣ ਰਿਹਾ ਸੀ ਸਾਬ ਕੱਲ ਫਾਰਮਰ ਡਿਪਟੀ ਸੀਐਮ ਸਾਹਿਬ ਨੂੰ ਅਵ ਸਾਹਬ ਦਾ ਵੀ ਮੇਰੇ ਖਿਆਲ ਬਿਆਨ ਆਇਆ ਕੱਲ ਔਜਲਾ ਸਾਹਿਬ ਦਾ ਵੀ ਬਿਆਨ ਆਇਆ ਮਾਨੇ ਮੇਰੇ ਤਾਂ ਬੜੇ ਦੋਸਤ ਹੈ ਔਜਲਾ ਸਾਹਿਬ ਪਰ ਮੈਂ ਔਜਲਾ ਸਾਹਿਬ ਤੇ ਸਾਡੇ ਡਿਪਟੀ ਸੀਐਮ ਸਾਹਿਬ ਨੂੰ ਪੁੱਛਣਾ ਚਾਹੂੰਗਾ ਤੁਹਾਨੂੰ ਰਵਤਨ ਨਜ਼ਰ ਆ ਗਿਆ ਆ ਕਰੇ ਜਿਹੜਾ ਤੁਹਾਡੇ ਆਪ ਦਾ ਇੱਥੇ ਕਰੀ ਜਾਂਦਾ ਸੀ ਕਹਿੰਦਾ ਕਿ ਕਿੱਥੇ ਚੱਲੇ ਆ ਦੋ ਸਰਦਾਰ ਟੂ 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 ਉਹ ਬੱਚਿਆਂ ਦੇ ਤੁਸੀਂ ਕਰੀ ਜਾਂਦੇ ਸਾਬ ਉਹਦੇ ਤੇ ਤਾਂ ਨਹੀਂ ਬੋਲੇ ਉਹਨੇ ਚੰਦ ਚੜ੍ਹੇ ਉਹ ਸਿੱਕੇ ਦਾ ਮਾਨੀ ਸਾਹਿਬ ਐ ਕਹਦੇ ਮੈਂ ਐਸਜੀਪੀ ਨੂੰ ਲਿਖੂਗਾ ਮੈਂ ਇਤਖਾਲ ਤੱਕ ਦੇ ਜਥੇ ਸਾਹਿਬ ਨੂੰ ਸਾਹਿਬ ਨੂੰ ਲਿਖੂਗਾ ਵੀ ਸਜ਼ਾ ਹੋਵੇ ਵੀ ਸਜ਼ਾ ਕੀਤੀ ਜਾਵੇ ਸਭ ਪਰਮਾਨਾ ਇੱਕ ਰੱਖੋ ਸਭ ਆ ਤਾਂ ਕੋਈ ਗੱਲ ਨਹੀਂ ਬੋਲਦੇ ਨਹੀਂ ਉਹਦੇ ਇੱਥੋਂ ਡਰਦੇ ਐ ਇਹ ਤਾਂ ਸਾਰੇ ਆਪਣੇ ਆਪ ਜੋ ਬੜੇ ਫਨੇਖਾ ਲੀਡਰ ਐ ਜਵਾਨੀ ਨੀ ਖੋਲੀ ਕਿਸੇ ਨੇ ਐਨਾ ਡਰ ਬਣਾ ਲਿਆ ਪਰਦਾ ਨਾਨਾ ਨੇ ਸੋ ਇਹ ਕਹਦਾ ਸੀਗਾ ਸਰ थैंक यू ਸਰ ਥੋੜਾ ਹਿੰਦੀ ਮੇਂ ਬਰੀਫ ਕਰ ਦੇਂਗਾ ਸਰ ਸਰ ਜਸਵਰ ਆ ਗਿਆ ਸਾਜੋ ਜੀ ਸਰ ਕਾਈਪ ਸਰ ਜਗਤ ਚਲੇ ਕਿਲੇ ਇੱਕ ਵਾਰੀ ਮੌਕਾ ਦਿਓ ਬੀਜੇਪੀ ਨੂੰ ਬਾਕੀ ਤਾਂ ਮੇਰੇ ਕੋਲ ਕੋਈ ਗਾਰੰਟੀ ਨਹੀਂ ਮੈਂ ਕਹਿ ਦਿਆਂ ਜੀ ਵੀ ਮੈਂ ਨਸ਼ਾ 2 ਦਿਨ ਚੋਂ ਖਤਮ ਕਰ ਦੂੰਗਾ ਜਾਂ ਮੈਂ ਆ ਕਰਪਸ਼ਨ ਪੂਰੀ ਖਤਮ ਕਰ ਦੂੰਗਾ ਪਰ ਆ ਜਿਹੜੀ ਵਰਦੀ ਵਾਲੀ ਐਕਸਟਰਸ਼ਨ ਹੈ ਸਾਹਿਬ